ਅੱਜ ਕਮਲ ਦੇ ਪੈਰ ਤੇ ਨਾ ਥੋੜੀ ਜਿਹੀ ਸੱਟ ਜਿਹੀ ਲੱਗੀ ਆ, ਉਹਦੇ ਕੋਲ ਤੁਰਿਆ ਨਹੀਂ ਜਾਣ ਡਿਆ, ਉਹਨੂੰ ਚੜਾਉਣਾ ਹੀ ਬੱਸ ਤੇ। ਮੈਂ ਕਿਹਾ ਨਾਲ ਹੀ ਕਮਲ ਤੋਂ ਵੀ ਅੱਗੇ। ਮੈਂ ਕਿਹਾ ਅੱਗੇ ਨਾ ਜਾਈਂ ਪੁੱਤ, ਡੌਗੀ ਅੱਗੇ। ਕਿੰਨੇ ਸਾਰੇ ਡੌਗੀ ਇਕੱਠੇ ਹੋਏ ਆ।
ਬਾਏ।
ਤੇ ਬਾਜੀ ਨੂੰ ਹੁਣ।
ਬਾਏ।
ਮੈਂ ਕਿਹਾ ਬੇਟਾ ਆਪਾਂ ਇੱਥੇ ਰੁਕ ਜਾਂਦੇ ਆ, ਅੱਗੇ ਡੌਗੀ ਵੇਖ ਕਿੰਨੇ ਸਾਰੇ ਡੌਗੀ ਆ। ਉਹ ਕਿੰਨੇ ਸਾਰੇ ਆ। ਨਹੀਂ ਪੁੱਤੂ, ਜਾਣ ਦੇ ਹੁਣ ਵੀਰੇ ਨੂੰ। ਬਾਏ ਬਾਜੀ, ਜਾਣ ਦੇ ਪੁੱਤੂ, ਜਾਣ ਦੇ ਪੁੱਤੂ, ਵੀਰੇ ਨੂੰ ਜਾਣ ਦੇ। ਨਹੀਂ ਪੁੱਤੂ, ਜਾਣ ਦੇ ਮੇਰੇ ਪੁੱਤੂ। ਕਮਲ ਕੋ ਅੱਜ ਜੁੱਤੀ ਵੀ ਨਹੀਂ ਪਈ ਵਿਚਾਰੇ ਕੋਲੋਂ, ਜੁੱਤੀ ਹੱਥ 'ਚ ਫੜ ਕੇ ਖੜੀ। ਮੈਂ ਕਿਹਾ ਬੇਟਾ ਤੂੰ ਨਾ ਜਾ ਮੇਰਾ ਲਾਲ, ਮੇਰੀ ਗੱਲ ਸੁਣ ਪੁੱਤ। ਨਹੀਂ ਵੀਰੇ ਨੂੰ ਓ ਵੇ ਬਾਦਸ਼ਾਹ ਆਈ ਆ। ਬਾਏ। ਚਲੋ ਜੀ, ਵੀਰ ਆ ਗਿਆ ਸਕੂਲ। ਬਾਏ ਵੀਰੇ, ਬਾਏ। ਫਸਟ ਨਵੰਬਰ ਤੋਂ ਮਹਿਕ ਨੇ ਵੀ ਬੱਸ ਤੇ ਜਾਇਆ ਕਰਨਾ ਏ। ਹਾਂਜੀ, ਉਹਨੂੰ ਜਾਣ ਦੇ, ਆਪਾਂ ਡੋਗੀ ਨੂੰ ਕੀ ਆਖਣਾ, ਜਾਣ ਦੇ। ਚਲੋ ਚੱਲੀਏ ਘਰ ਨੂੰ, ਚਲੋ ਚੱਲੀਏ।